ਕਈ ਵਾਰ ਨਾ ਬੰਦੇ ਨੂੰ ਵਹਿਮ ਹੋ ਜਾਂਦਾ ਵੀ ਪਤਾ ਨਹੀਂ ਜਿਹੜੀ ਦੁਨੀਆ ਆ ਜਾਂ ਇਹ ਪਰਿਵਾਰ ਹੈ, ਮੇਰੇ ਬਿਨਾਂ ਚੱਲਣਾ ਹੀ ਨਹੀਂ, ਹੈ ਨਾ। ਇਹ ਵਹਿਮ ਨਾ ਜ਼ਿਆਦਾਤਰ ਘਰਾਂ 'ਚ ਹੋ ਜਾਂਦਾ ਕਈ ਵਾਰ ਕਿਸੇ ਨੂੰ, ਤੇ ਜ਼ਿਆਦਾਤਰ ਧਾਰਮਿਕ ਸਥਾਨਾਂ ਤੇ ਵੀ ਜਿਹੜੇ ਪ੍ਰਬੰਧਕ ਹੁੰਦੇ ਆ ਨਾ, ਉਹਨਾਂ ਨੂੰ ਵੀ ਕਈ ਵਾਰ ਐਂ ਹੋ ਜਾਂਦਾ ਵੀ ਪਤਾ ਨਹੀਂ ਮੈਂ ਨਾ ਹੋਇਆ ਤੇ ਇਹ ਕੰਮ ਚੱਲਣਾ ਨਹੀਂ। ਪਿੰਡਾਂ 'ਚ ਵੀ ਕਈ ਸੰਸਥਾਵਾਂ ਇਹੋ ਜਿਹੀਆਂ ਬਣੀਆਂ ਹੁੰਦੀਆਂ ਜਿਨ੍ਹਾਂ 'ਚ ਵਹਿਮ ਹੋ ਜਾਂਦੇ ਨੇ ਲੋਕਾਂ ਨੂੰ। ਇੱਕ ਨਿੱਕੀ ਜਿਹੀ ਕਹਾਣੀ ਤੋਂ ਆਪਾਂ ਇਹ ਸਮਝਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਸੇਠ ਸੀਗਾ, ਕੰਮ ਉਹਦਾ ਠੀਕ ਚੱਲਦਾ ਸੀਗਾ। ਉਹਦੇ ਦੋ ਤਾਂ ਮੁੰਡੇ ਸੀਗੇ, ਇੱਕ ਕੁੜੀ ਸੀਗੀ। ਉਹ ਇਕੱਲਾ ਕੰਮ ਕਰਦਾ ਸੀ, ਬੱਚੇ ਹਾਲੇ ਕੋਈ 17 ਦਾ ਸੀ, ਕੋਈ 18 ਦਾ ਸੀ, ਕੋਈ 19 ਦਾ ਸੀ। ਉਹ ਕੰਮ ਕਰਿਆ ਕਰੇ ਤੇ ਪਰਿਵਾਰ ਚਲਾਇਆ ਕਰੇ। ਉਹਨੂੰ ਵਹਿਮ ਹੋ ਗਿਆ ਵੀ ਮੈਂ ਨਾ ਹੋਵਾਂ ਤੇ ਇਹ ਪਰਿਵਾਰ ਰੁਲ ਜੂਗਾ, ਭੁੱਖਾ ਮਰ ਜੂਗਾ। ਉਹ ਇਹੀ ਗੱਲ ਨਾ ਆਪਦੇ ਬੱਚਿਆਂ ਨੂੰ ਵੀ ਆਖਿਆ ਕਰੇ ਵੀ ਕੰਮ ਕਰ ਲਓ, ਜੇ ਮੈਂ ਨਾ ਹੋਇਆ ਜਿੱਦਣ, ਉਦਣ ਤੁਸੀਂ ਭੁੱਖੇ ਮਰ ਜਾਣਾ ਆ, ਇਹ ਪਰਿਵਾਰ ਪਤਾ ਨਹੀਂ ਕਿਵੇਂ ਚੱਲੂ। ਉਹਨੂੰ ਵਹਿਮ ਹੋ ਗਿਆ। ਇੱਕ ਦਿਨ ਉਹ ਕਿਤੇ ਨਾ ਕੰਮ ਤੇ ਜਾਂਦਾ ਪਿਆ ਸੀਗਾ, ਰਾਹ 'ਚ ਕਿਸੇ ਬਾਬੇ ਦਾ ਸਤਸੰਗ ਚੱਲਦਾ ਸੀ, ਉੱਥੇ ਉਹ ਬਹਿ ਗਿਆ। ਬਾਬੇ ਨੇ ਕਥਾ ਕੀਤੀ, ਕਹਿੰਦਾ ਬਈ ਘਰ ਨੂੰ ਚਲਾਉਣ ਵਾਲਾ ਪਰਮਾਤਮਾ ਏ, ਬੰਦੇ ਨੂੰ ਕਦੇ ਵੀ ਇਹ ਨਹੀਂ ਸੋਚਣਾ ਚਾਹੀਦਾ ਵੀ ਮੇਰੇ ਸਿਰ ਤੇ ਕੰਮ ਚੱਲਦਾ ਪਿਆ ਵਾ। ਚਲੋ ਸਤਸੰਗ ਖਤਮ ਹੋ ਗਿਆ, ਉਹਨੂੰ ਨਾ ਸੰਤੁਸ਼ਟੀ ਨਾ ਹੋਈ, ਉਹ ਬਾਬੇ ਕੋਲ ਚਲ ਗਿਆ। ਕਹਿੰਦਾ ਵੀ ਆਹ ਤੁਸੀਂ ਗੱਲ ਗਲਤ ਆਖੀ ਏ ਬਾਬਾ ਜੀ, ਵੀ ਪਰਿਵਾਰ ਜਿਹੜਾ ਪਰਮਾਤਮਾ ਦੀ ਮਰਜ਼ੀ ਨਾਲ ਚੱਲਦਾ ਆ, ਹੈ ਨਾ, ਵੀ ਬੰਦਾ ਇਹ ਨਾ ਆਖੇ ਵੀ ਮੇਰੇ ਬਿਨਾਂ ਚੱਲਣਾ ਨਹੀਂ। ਆਂਹਦਾ ਹੁਣ ਮੈਂ ਇਕੱਲਾ ਘਰੇ ਕਮਾਊ ਆਂ, ਮੇਰੇ ਨਾਲ ਸਾਰਾ ਪਰਿਵਾਰ ਚੱਲਦਾ ਪਿਆ, ਜੇ ਮੈਂ ਨਾ ਹੋਵਾਂ ਤੇ ਭੁੱਖੇ ਮਰ ਜਾਣ। ਬਾਬੇ ਨੇ ਉਹਦੇ ਅੰਦਰ ਦੀ ਜਿਹੜੀ ਸੀ ਨਾ ਗੱਲ ਜਿਹੜੀ ਆਈ, ਉਹ ਪਛਾਣ ਲਈ। ਬਾਬਾ ਕਹਿੰਦਾ, ਚੱਲ ਆਪਾਂ ਤੂੰ ਐਂ ਕਰ, ਤੈਨੂੰ ਇੱਕ ਤਰੀਕਾ ਦੱਸਦਾ, ਤੈਨੂੰ ਸਭ ਪਤਾ ਲੱਗ ਜੂਗਾ। ਕਹਿੰਦਾ, ਦੱਸੋ ਜੀ। ਕਹਿੰਦਾ, ਤੂੰ ਐਂ ਕਰ, ਮਹੀਨੇ ਵਾਸਤੇ ਨਾ ਅਚਾਨਕ ਕਿਤੇ ਗਾਇਬ ਹੋ ਜਾ, ਹੈ ਨਾ। ਉਹ ਗੱਲ ਇੰਜ ਹੀ ਬਣੀ, ਉਹ ਕਿਤੇ ਗਾਇਬ ਹੋ ਗਿਆ। ਚਲੋ ਬਾਬੇ ਨੇ ਪਿੰਡ 'ਚ ਕਹਿ ਤਾ ਵੀ ਯਾਰ ਸੇਠ ਇੱਧਰ ਜਾਂਦਾ ਪਿਆ ਸੀ, ਲੱਗਦਾ ਉਹਨੂੰ ਤਾਂ ਸ਼ੇਰ ਖਾ ਗਿਆ। ਚਲੋ ਜੀ, ਪਰਿਵਾਰ ਵਾਲਿਆਂ ਦੋ ਕੁ ਦਿਨ ਰੋ ਰਾ ਕੇ ਇਹ ਚੀਜ਼ ਮੰਨ ਲਈ, ਹੈ ਨਾ। ਕੀ ਹੋਇਆ ਬਈ, ਹੁਣ ਵੱਡਾ ਮੁੰਡਾ ਪੜ੍ਹਦਾ ਸੀਗਾ, ਉਹਨੂੰ ਕਿਸੇ ਧਨਾਢ ਸੇਠ ਨੇ ਨੌਕਰੀ ਦੇ ਦਿੱਤੀ ਵੀ ਯਾਰ ਇਹਦਾ ਪਿਓ ਸਿਰ ਤੇ ਨਹੀਂ ਰਿਹਾ, ਚੱਲ ਤੂੰ ਪੜ੍ਹਿਆ ਹੈਗਾ ਸੀ, ਚੱਲ ਤੂੰ ਮੁਨੀਮੀ ਦਾ ਕੰਮ ਕਰ ਲਾ, ਹੈ ਨਾ। ਨਿੱਕੇ ਦੀ ਪੜ੍ਹਾਈ ਪਿੰਡ 'ਚ ਕੋਈ ਦਾਨੀ ਸੱਜਣ ਸੀਗਾ, ਉਹਨੇ ਓਟ ਲਈ ਵੀ ਨਿੱਕੇ ਨੂੰ ਮੈਂ ਪੜ੍ਹਾਊਂਗਾ। ਚਲੋ ਕੁੜੀ ਵਿਆਹੁਣ ਦੇ ਯੋਗ ਸੀ, ਉਹਨਾਂ ਕੀ ਕੀਤਾ, ਪਿੰਡ 'ਚ ਕੋਈ ਸੰਸਥਾ ਸੀ, ਉਹਨਾਂ ਰਲ ਕੇ ਆਂਹਦੇ ਵੀ ਚਲੋ ਯਾਰ ਉਹ ਆਪ ਹੈ ਨਹੀਂਗਾ ਤੇ ਵਿਚਾਰਾ ਗਰੀਬ ਪਰਿਵਾਰ ਆ, ਆਪਾਂ ਇਹਦੀ ਕੁੜੀ ਦਾ ਕਾਰਜ ਆਪਾਂ ਕਰ ਦਿੰਦੇ ਆਂ। ਉਹਨਾਂ ਕਰਤਾ ਕਾਰਜ। ਚਲੋ ਜੀ, ਮਹੀਨਾ ਟੱਪ ਗਿਆ। ਮਹੀਨੇ ਬਾਅਦ ਇੱਕ ਦਿਨ ਕੀ ਕੀਤਾ, ਉਹ ਰਾਤ ਨੂੰ ਅਚਾਨਕ ਘਰੇ ਆ ਗਿਆ। ਉਹਨੇ ਆ ਕੇ ਕੁੰਡਾ ਖੜਕਾਇਆ। ਜਨਾਨੀ ਆਂਹਦੀ, ਕੌਣ? ਉਹਨੇ ਨਾਂ ਲਿਆ ਵੀ ਮੈਂ ਆਂ। ਉਹ ਡਰ ਗਏ ਵੀ ਭੂਤ ਆ। ਆਂਹਦਾ, ਨਹੀਂ, ਮੈਂ ਆਂ। ਉਹ ਕਹਿੰਦੇ, ਨਹੀਂ, ਹੁਣ ਤੂੰ ਜਾ ਜਿੱਥੋਂ ਆਇਆ, ਵੀ ਹੁਣ ਸਾਡਾ ਤੇਰੇ ਬਿਨਾਂ ਕੰਮ ਨਾ ਵਧੀਆ ਚੱਲ ਪਿਆ, ਕੋਈ ਨਹੀਂ, ਪਰਮਾਤਮਾ ਦੀ ਮਰਜ਼ੀ ਨਾਲ।
ਫਿਰ ਉਹਦੀਆਂ ਅੱਖਾਂ ਖੁੱਲ੍ਹੀਆਂ ਵੀ ਜਿਹੜਾ ਕੰਮ ਏ ਨਾ, ਉਹ ਪਰਮਾਤਮਾ ਆਪ ਲੈਂਦਾ ਏ। ਰੱਬ ਜਿਹੜਾ ਨਾ, ਉਹ ਕੰਮ ਵਾਸਤੇ ਬੰਦੇ ਆਪ ਚੁਣਦਾ ਏ ਵੀ ਕਿਹੜੇ ਤੋਂ ਕੀ ਕੰਮ ਲੈਣਾ ਏ। ਬੰਦੇ ਨੂੰ ਇਹ ਹੰਕਾਰ ਨਹੀਂ ਕਰਨਾ ਚਾਹੀਦਾ ਵੀ ਮੈਂ ਨਾ ਹੋਵਾਂ ਤੇ ਆਹ ਕੰਮ ਨਹੀਂ ਹੋਣਾ। ਸਾਰੇ ਕੰਮ ਹੋ ਜਾਂਦੇ ਨੇ, ਮਾੜਾ ਹੋਵੇ, ਤਕੜਾ ਹੋਵੇ, ਗਰੀਬ, ਅਮੀਰ, ਸਭ ਦੇ ਕੰਮ ਚੱਲੀ ਜਾਂਦੇ ਨੇ। ਸੋ ਮੇਰੇ ਵੀਰ, ਬਸ ਨਾ ਹੰਕਾਰ ਨਾ ਕਰਿਆ ਕਰੋ, ਇਹ ਕੰਮ ਇਦਾਂ ਹੀ ਚੱਲੀ ਜਾਣੇ ਨੇ। ਆਪਣੇ ਤੋਂ ਪਹਿਲਾਂ ਆਪਣੇ ਬਜ਼ੁਰਗ ਤੁਰ ਗਏ, ਉਹ ਵੀ ਸ਼ਾਇਦ ਸੋਚਦੇ ਹੋਣ ਵੀ ਸਾਡੇ ਬਿਨਾਂ ਚੱਲਣਾ ਨਹੀਂ ਕੰਮ, ਹੈ ਨਾ। ਫਿਰ ਅਗਲੀ ਪੀੜ੍ਹੀ ਤੁਰ ਗਈ, ਚੱਲੀ ਜਾਂਦੇ ਨਾ ਕੰਮ ਉਵੇਂ ਹੀ, ਕੰਮ ਵਧੇ ਹੀ ਨੇ, ਘਟੇ ਨਹੀਂ ਸਗੋਂ, ਹੈ ਨਾ। ਸੋ ਮਨ 'ਚ ਵਹਿਮ ਨਾ ਲਿਆਇਆ ਕਰੋ, ਕੰਮ ਪਰਮਾਤਮਾ ਦੀ ਦਇਆ ਨਾਲ ਚੱਲੀ ਜਾਣੇ ਨੇ। ਆਪਣਾ ਕੰਮ ਹੈ ਸਿਰਫ ਮਿਹਨਤ ਕਰਨਾ, ਬਸ ਮਿਹਨਤ ਕਰੀ ਜਾਓ।